ਹਾਂ।
ਆ ਬਾਈ ਜੋਰਾ ਸਿੰਘ ਲੰਘਿਆ।
ਬਾਈ ਤਿਆਰ ਹੀ ਨਹੀਂ ਹੋਏ?
ਬਸ ਤਿਆਰ ਹੀ ਆ ਬਾਈ, ਕਿਹਾ ਸੀ ਜਵਾਕਾਂ ਨੂੰ ਮਤਲਬ ਕੋਈ ਨਹੀਂ
ਬਸ ਤਿਆਰ ਹੋ ਜਾਓ। ਹਾਂ ਬਾਈ, ਲੇਟ ਆ ਬਾਈ ਮਹਿੰਦਰ। ਹਾਂ,
ਲੇਟ ਕਾਹਨੂੰ, ਬਸ ਤਿਆਰ ਹੀ ਨੇ। ਕਿਹਾ ਬੁੜੀਆਂ ਨੂੰ ਕਿਹਾ ਤਿਆਰ ਹੋਈਆਂ ਹੋਈਆਂ ਖੜੀਆਂ ਨੇ।
ਹੋ ਛੇਤੀ ਕਰੋ।
ਜੱਸੀ, ਜੱਸੀ ਬੇਟੇ ਹੋ ਗਏ ਤਿਆਰ ਤੁਸੀਂ?
ਹਾਂ
ਜੋਰਾ ਸਿੰਘ ਤਾਂ ਆਇਆ ਖੜਾ ਹੈਗਾ, ਤੁਸੀਂ ਤਿਆਰ ਹੋ ਦਬਾ ਦਬ।
ਹਾਂਜੀ ਡੈਡੀ ਜੀ, ਹੋ ਗਈ ਤਿਆਰ ਬਸ, ਮੰਮੀ ਆ ਰਹੇ ਆ।
ਹਾਂ, ਨਾਲੇ ਤੇਰੀ ਮੰਮੀ ਨੂੰ ਕਹਿ ਬੇਟੇ ਮਤਲਬ ਚੱਲਣਾ ਆਪਾਂ ਨੇ, ਫਿਰ ਤਿਆਰ ਹੋ ਕੇ ਚੱਲਣਾ ਉੱਥੇ, ਫਿਰ ਟਾਈਮ ਉਹਨਾਂ ਨੇ ਵੀ ਆਪਾਂ ਨੂੰ ਦੇ ਰੱਖਿਆ ਹੈਗਾ, ਟਾਈਮ ਨਾਲ ਹੀ ਚੱਲਣਾ ਆਪਾਂ ਨੇ।
ਠੀਕ ਹੈ ਡੈਡੀ ਜੀ, ਕਹਿ ਦਿੰਦੀ ਹਾਂ।
ਹਾਂ, ਮਾੜਾ ਜਿਹਾ ਹਿੰਮਤ ਨਾਲ ਤਿਆਰ ਹੋ, ਜੋਰਾ ਸਿੰਘ ਆ ਗਿਆ ਆਪਣੇ ਨਾਲ।
ਮੰਮੀ ਆ ਜਾਓ।
ਇਹ ਤਾਂ ਹਿੱਲ ਚੜੀ ਜਾਂਦਾ।
ਜੱਸੀ ਆ ਜਾਓ ਨਾ ਤਾ।
ਆ ਗਏ ਵੀਰੇ, ਆ ਗਏ।
ਜੱਸੀ ਆ ਜਾਓ, ਚਾਚਾ ਉੱਥੇ ਮੈਨੂੰ ਗਾਲਾਂ ਕੱਢੀ ਜਾਂਦਾ। ਛੇਤੀ ਆ ਜਾਓ। ਹੋਰ ਛੇਤੀ ਆਓ।
ਜੋਰੇ ਯਾਰ ਆਏ ਹੈ ਨਹੀਂ ਕਿ ਕਿੰਨਾ ਕਾਏ ਵਜੇ ਦਾ ਟਾਈਮ ਦਿੱਤਾ ਸੀ ਉਹਨਾਂ ਨੇ?
ਉਹ ਬਸ ਆਉਂਦੇ ਹੋਣਗੇ, ਬਸ ਉਹ ਆਉਂਦੇ ਹੋਣਗੇ,
ਅੱਛਾ, ਆਉਣਾ ਸੀ ਟਾਈਮ ਤਾਂ ਲੱਗਦੇ ਟਾਈਮ ਹੀ ਬਹੁਤ ਲਾਤਾ ਉਹਨਾਂ ਨੇ, ਮਤਲਬ ਹੁਣ ਨੂੰ ਤਾਂ ਆਉਣਾ ਸੀ।
ਆਉਂਦੇ ਹੋਣਗੇ। ਲੱਗ ਜਾਂਦਾ ਮਾੜਾ ਮੋਟਾ ਟਾਈਮ ਲੱਗ ਜਾਂਦਾ ਰਾਹ 'ਚ।
ਅੱਛਾ, ਹੁਣ ਤਾਂ ਗਿਆਰਾਂ ਵੱਜ ਗਏ, ਬਹੁਤ ਟਾਈਮ ਹੋ ਗਿਆ। ਹੂੰ ਫਿਰ ਆਪਾਂ ਆ ਆ ਗਈ ਚਰਨਾ ਸਿੰਘ ਹੋਰ ਵੀ ਆ ਗਏ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ ਜੀ?
ਹੋਰ ਹਾਂ ਠੀਕ ਠਾਕ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਈ?
ਠੀਕ ਹੈ, ਹੋਰ ਹਾਂ ਠੀਕ ਠਾਕ ਹੈ। ਹੋਰ ਸਾਰੇ ਪਰਿਵਾਰ ਠੀਕ ਸੀਗਾ ਜੀ?
ਬਾਈ ਹਾਂ, ਆਇਆ ਪੁੱਤ ਬੋਲੇ, ਇੱਧਰ ਆ। ਹੋਰ ਠੀਕ ਹੈ ਜੀ?
ਹਾਂ ਠੀਕ ਠਾਕ ਹੈ ਜੀ, ਸਾਰੇ ਠੀਕ ਠਾਕ ਆ, ਵਧੀਆ। ਤੇ
ਚਲੋ ਥੋੜ੍ਹਾ ਜਿਹਾ ਅਸੀਂ ਨਾ ਲੇਟ ਹੋ ਗਏ ਸੀਗੇ।
ਅੱਛਾ ਜੀ,
ਚਲੋ ਕੋਈ ਨਹੀਂ ਜੀ, ਫਿਰ ਤੁਸੀਂ ਮਾੜਾ ਜਿਹਾ ਪਹਿਲਾਂ ਆ ਗਏ ਸੀਗੇ ਤਾਂ ਕਰਕੇ।
ਕੋਈ ਨਾ ਜੀ, ਕੋਈ ਨਾ।
ਚਲੋ ਹੋ ਜਾਂਦਾ, ਲੱਗ ਜਾਂਦਾ ਟਾਈਮ ਤਾਂ ਲੱਗ ਹੀ ਜਾਂਦਾ ਜੀ।
ਹਾਂ, ਥੋੜ੍ਹਾ ਜਿਹਾ ਟਾਈਮ
ਫਿਰ ਅਸੀਂ ਵੀ ਉਡੀਕ ਕਰੀ ਜਾਂਦੇ ਸੀ ਵੀ ਆਉਣਾ ਤਾਂ ਹੈਗਾ ਸੀ ਟਾਈਮ ਨਾਲ, ਉਹਨਾਂ ਨੇ ਪਤਾ ਨਹੀਂ ਲੇਟ ਕਾਹਤੋਂ ਹੋ ਗਏ।
ਉਹ ਤੁਹਾਨੂੰ ਪਤਾ ਹੀ ਹੈ ਜਵਾਕਾਂ ਦਾ, ਕਿ ਸਿਰ ਬਣਾਉਣ ਵਾਗੇ, ਕਿ ਦਾੜੀ ਦੂੜੀ ਬਣਾਉਣ ਵਾਗੇ, ਟਾਈਮ ਲੱਗ ਜਾਂਦਾ ਸਾਰਾ ਕੁਛ।
ਹੂੰ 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 ਹੋ ਹੀ ਜਾਂਦਾ ਜੀ, ਖੈਰ ਹੋ ਜਾਂਦਾ ਕੰਮ ਔਖੇ ਤੇ ਕਈ ਵਾਰੀ ਤੁਰਤ ਤੁਰਤ ਕੋਈ ਕੰਮ ਕਰਨਾ ਪਏ ਜੀ, ਨਹੀਂ ਹੋ ਜਾਂਦਾ।
ਹੂੰ ਹੂੰ ਓਕੇ। ਹੋਰ ਭੋਲੇ ਕਿਵੇਂ ਆ?
ਬਸ ਠੀਕ ਆ ਤਾਈ, ਜਿਵੇਂ ਤੁਸੀਂ ਠੀਕ ਸਮਝੋ,
ਦੇਖ ਕੁੜੀ ਭਾਈ ਤੂੰ।
ਜਿਵੇਂ ਤੁਹਾਨੂੰ ਠੀਕ ਲੱਗਦਾ ਗਾ ਜੀ।
ਕਿਉਂ ਤੀਰਥ, ਠੀਕ ਹੈ?
ਹਾਂਜੀ, ਮੇਰੇ ਹਿਸਾਬ 'ਚ ਤਾਂ ਬਸ ਠੀਕ ਆ, ਬਾਕੀ ਜੇ ਤੁਹਾਡੇ ਜੀ ਕੰਮ ਸਾਰਾ ਫਿੱਟ ਆ, ਫਿਰ ਕਰੋ ਜੀ ਅੱਗੇ ਫਿਰ ਜਿਹੜਾ ਹੁੰਦਾ ਆਪਣਾ ਕਰ ਵਿਹਾਰ।
ਹਾਂ ਠੀਕ ਹੈ ਜੀ। ਕਿਉਂ ਬੋਲੇ ਪੁੱਤ, ਕਰੀਏ ਵਿਹਾਰ ਫਿਰ?
ਦੇਖੋ ਸਰਦਾਰ ਜੀ, ਆਹ ਬੱਚੀ ਬੈਠੀ ਆ, ਜੇ ਤੁਹਾਨੂੰ ਪਸੰਦ ਆ ਦੇਖੋ ਕੋਈ ਮੰਗ ਮੰਗਾਈ ਦੀ ਅੱਜ ਤੁਸੀਂ ਦੱਸ ਦਿਓ ਪਹਿਲਾਂ ਜੀ, ਸਾਡੇ ਕੋਲ ਤਾਂ ਹੀ ਹੈ ਜੀ।
ਨਾ ਜੀ ਨਾ ਜੀ ਨਾ, ਅਸੀਂ ਤਾਂ ਕੋਈ ਸਾਨੂੰ ਮੰਗ ਮੰਗਾਈ ਨਹੀਂ।
ਹਾਂ
ਜਿਹਨੇ ਧੀ ਦੇਤੀ ਨਾ, ਉਹਨੇ ਸਾਰਾ ਕੁਝ ਹੀ ਦੇਤਾ। ਸਾਡੇ ਘਰੇ ਰੱਬ ਦਾ ਤਾਂ ਬਹੁਤ ਕੁਛ ਹੈ।
ਚਲੋ ਠੀਕ ਹੈ ਚਾਚਾ ਜੀ, ਫਿਰ ਜੇ ਸਾਰਾ ਕੁਝ ਫਿੱਟ ਆ ਫਿਰ ਆਪਾਂ ਕਰੋ ਕਾਰ ਵਿਹਾਰ, ਫਿਰ ਕਿਉਂ ਟਾਈਮ ਖਰਾਬ ਕੀਤਾ ਗਾ।
ਹਾਂ ਠੀਕ ਹੈ।
ਹਾਂ ਫਿਰ ਠੀਕ ਹੈ, ਜਦੋਂ ਇਹਨਾਂ ਦੇ ਪਸੰਦ ਆ ਗਏ ਸਾਰਾ ਕੁਝ ਗੱਲਾਂ ਬਾਤਾਂ ਆਪਾਂ ਉਹਨਾਂ ਨੂੰ ਦੱਸਦੇ ਹਾਂ ਜੀ ਸਰਦਾਰ ਹੋਰਾਂ ਨੂੰ, ਜੇ ਇਹਨਾਂ ਦੇ ਪਸੰਦ ਆ ਆਪਾਂ ਮਤਲਬ ਫਿਰ ਵਿਹਾਰ ਕਰਵਾ ਦਿੰਦੇ।
ਨਹੀਂ, ਸਾਨੂੰ ਤਾਂ ਕੁੜੀ ਪਸੰਦ ਆਈ।
ਠੀਕ
ਅੱਛਾ ਜੀ, ਫਿਰ ਠੀਕ,
ਚਲੋ ਹਾਂ ਹਾਂ ਠੀਕ ਆ।
ਹੈ ਜੀ, ਫਿਰ ਕਰੋ ਕਰ ਵਿਹਾਰ।
ਫਿਰ ਕਰੋ ਵਿਹਾਰ ਜੀ। ਠੀਕ ਹੈ ਹਾਂਜੀ।
ਮਹਿੰਦਰ ਸਿੰਘ, ਇੱਕ ਨਾ ਇੱਕ ਮਿੰਟ ਤੁਹਾਡੇ ਨਾਲ ਗੱਲ ਕਰਨੀ ਹੈ, ਮਾੜਾ ਬਾਹਰ ਆਇਓ।
ਅੱਛਾ ਜੀ, ਚਲੋ ਜੀ।
ਚਲੋ ਆ ਜਾਓ। ਮਨਜੋਤ, ਤੂੰ ਵੀ ਆ ਜਾ ਪੁੱਤ। ਅੱਜ ਜੀ ਬੈਠੋ। ਮਹਿੰਦਰ ਸਿੰਘ, ਮੈਂ ਮਹਿੰਦਰ ਸਿੰਘ ਤੁਹਾਡੇ ਨਾਲ ਇਹ ਗੱਲ ਕਰਨੀ ਸੀਗੀ ਜੀ ਵੀ ਜੇ ਤੁਸੀਂ ਇਤਰਾਜ਼ ਨਾ ਕਰੋ ਤਾਂ ਅਸੀਂ ਦੋ ਲੀੜੇ ਪਾ ਕੇ ਗੁੜੀਆਂ ਨੂੰ ਨਾਲ ਹੀ ਲੈ ਜਾਈਏ, ਚੁੰਨੀ ਚੜਾਵਾ ਕਰ ਹੀ ਲਈਏ ਆਪਾਂ ਇੱਥੇ।
ਹਾਂਜੀ। ਅੱਛਾ ਜੀ, ਠੀਕ ਹੈ ਜੀ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ ਹੈਗਾ ਗਾ, ਮਤਲਬ ਵੈਸੇ ਹੁਣ ਵੀ ਲਿਜਾਓ, ਬਾਕੀ ਉਹਨਾਂ ਨਾਲ ਕਰ ਲੈਂਦੇ ਹਾਂ, ਬੁੜੀਆਂ ਨਾਲ ਗੱਲਬਾਤ ਰਾਏਬਾੜੀ ਕਰ ਲੈਂਦੇ ਅਸੀਂ ਉਹਨਾਂ ਨਾਲ।
ਹਾਂ ਹਾਂ, ਤੁਸੀਂ ਰਾਏ ਕਰ ਲਓ ਕੋਈ ਤਾਂ ਸਾਨੂੰ ਦੱਸ ਦਿਓ ਫਿਰ ਫਿਰ ਆਪਾਂ ਸ਼ਗਨ ਵਿਹਾਰ ਹਾਂ, ਆਪਾਂ ਸ਼ਗਨ ਵਿਹਾਰ ਇੱਥੇ ਹੀ ਕਰ ਲੈਂਦੇ ਹਾਂ।
ਹਾਂ, ਮੈਂ ਮਾੜਾ ਜਿਹਾ ਪੁੱਛ ਲਾਂ ਫਿਰ ਮੈਂ। ਠੀਕ ਹੈ ਜੀ, ਠੀਕ।
ਕਿਉਂ ਪੁੱਤ, ਠੀਕ ਹੈ ਫਿਰ ਇਹ?
ਸਹੀ ਹੈ ਜੀ।
ਪਰ ਆਪਾਂ ਚੁੰਨੀ ਚੜਾਵਾ ਕਰਕੇ ਲੈ ਜਾਂਦੇ ਹਾਂ ਫਿਰ ਘਰੇ ਆਪਾਂ ਵਿਆਹ ਵੂ ਕਰ ਲਾਂਗੇ ਫਿਰ, ਹੋਰ ਕੀ ਹੈ, ਜਾਂ ਕੋਈ ਪਾਰਟੀ ਪੂਲਟੀ ਕਰਨੀ ਹੈ ਘਰੇ।
ਹਾਂਜੀ, ਵਧੀਆ। ਹੂੰ, ਬਸ ਠੀਕ ਹੈ।
ਠੀਕ ਹੈ, ਪਰ ਤੂੰ ਐਂ ਕਰ, ਇੱਕ ਗੱਲ ਸੁਣ, ਭੋਲੇ ਨੂੰ ਪੁੱਛ ਲੈ ਹੁਣ ਵੀ ਉਹਨੂੰ ਰਿਸ਼ਤਾ ਮਨਜ਼ੂਰ ਹੈ। ਸਵੇਰੇ ਨਾ ਕਣਾ ਕੁਣੀ ਕਰੀ ਜਾਵੇ ਕਿਤੇ ਮੇਰੀ ਦਾੜੀ ਰੋਲ ਦੇ ਮੁੜ ਕੇ।
ਨਾ ਨਾ, ਪੁੱਛ ਲੈਣਾ ਤਾਂ।
ਹਾਂ, ਪੁੱਛ ਲੈ ਫਿਰ।
ਹਾਂ ਬਈ ਮਨਜੋਤ, ਕੀ ਕਹਿੰਦੇ ਸੀਗੇ?
ਮੈਂ ਤੈਨੂੰ ਭੁੱਲਿਆ ਹੀ ਪੁੱਛਣਾ ਵੀ ਤੇਰੇ ਪਸੰਦ ਤਾਂ ਹੈ?
ਯਾਰ ਮਨਜੋਤ, ਤੈਨੂੰ ਪਤਾ ਹੀ ਹੈ ਯਾਰ, ਹੁਣ ਮੇਰੀ ਪਸੰਦ ਨਾ ਪਸੰਦ ਕੀ ਕਰੂਗੀ। ਜੋ ਮੈਂ ਕੀਤਾ ਸੀ ਪਸੰਦ, ਉਹ ਕਿਹੜਾ ਮੈਨੂੰ ਮਿਲ ਗਿਆ।
ਤਾਂ ਵੀ ਉਹ ਤਾਂ ਹੈ, ਤਾਂ ਵੀ ਫਿਰ।
ਬਸ ਜਿਵੇਂ ਹੁਣ ਤੁਸੀਂ ਠੀਕ ਸਮਝੋ ਯਾਰ, ਜਾਂ ਜਿਵੇਂ ਤਾਈ ਦੀ ਮਰਜ਼ੀ ਹੈ, ਆਪਾਂ ਤਾਂ ਤੁਹਾਡੇ ਨਾਲ ਆਂਗੇ।
ਨਹੀਂ, ਤੂੰ ਖੁਸ਼ ਆ? ਮਾੜਾ ਮੋਟਾ ਤਾਂ ਖੁਸ਼ ਹੋਏਗਾ।
ਮੈਂ ਤਾਂ ਖੁਸ਼ੀ ਆ ਬਈ ਯਾਰ, ਜਿਵੇਂ ਕਹੋਗੇ ਆਪਾਂ ਤਾਂ ਠੀਕ ਹੈ ਕੰਮ।
ਕਿਤੇ ਕੱਲ੍ਹ ਨੂੰ ਤੂੰ ਫੇਰ ਉਹ ਕਰਨ ਲੱਗ ਜੇ।
ਨਾ ਨਾ, ਆਪਾਂ ਨੇ ਤਾਂ ਕੀ ਕਰਨਾ ਭਰਾਵਾ ਹੁਣ।
ਹੈਂ, ਅੱਜ ਦੱਸ ਦੇ, ਫੇਰ ਨਾ ਕਿਤੇ ਉਹ।
ਬਸ ਆਪਾਂ ਤਾਂ ਠੀਕ ਹੀ ਹੈ ਭਰਾਵਾ, ਜਿਵੇਂ ਹੋਈ ਜਾਂਦਾ ਹੁਣ, ਜੋ ਲਿਖਿਆ ਨਸੀਬਾਂ 'ਚ ਯਾਰ, ਪਤਾ ਹੀ ਹੈ ਹੁਣ।
ਠੀਕ ਹੈ ਚੱਲ।
ਜੱਸੀ ਦੀ ਮਾਂ, ਚਰਨਾ ਸਿੰਘ ਹੋਰੀ ਕਹਿੰਦੇ ਸੀ ਵੀ ਅਸੀਂ ਚੁੰਨੀ ਚੜਾਵਾ ਕਰਕੇ ਹੀ ਲੈ ਜਾਣੇ ਕੁੜੀ ਨੂੰ।
ਹਾਂਜੀ।
ਹੁਣ ਆਪਾਂ ਦੇਖੋ ਰਾਏ ਕਰ ਲਓ ਵੀ ਤੁਹਾਨੂੰ ਮੈਂ ਹੀ ਰਾਏ ਕਰਨ ਆਇਆ ਤੁਹਾਡੇ ਵਾ ਕੋਲੇ ਮਤਲਬ ਬੈਠ ਕੇ ਵੀ ਆਪਾਂ ਕਿਵੇਂ ਕਰੀਏ।
ਅੱਛਾ ਜੀ।
ਮਤਲਬ ਇਹ ਉਹਨਾਂ ਨੂੰ ਤਾਂ ਇਹੀ ਗੱਲ ਕਹਿੰਦੇ ਨੇ ਵੀ ਅਸੀਂ ਹੁਣ ਆਏ ਪ- ਆ ਸਕਨ ਵਿਹਾਰ ਕਰਕੇ, ਕਹਿੰਦੇ ਵੀ ਅਸੀਂ ਚੁੰਨੀ ਚੜਾ ਕੇ ਲੈ ਜਾਂਦੇ ਹਾਂ। ਹੁਣ ਦੇਖੋ ਆਪਾਂ ਕਿਵੇਂ ਕਰ
ਦੇਖ ਲਓ ਜੀ, ਤੁਹਾਡੀ ਸਲਾਹ ਗੀ, ਜਿਵੇਂ ਮਰਜ਼ੀ ਕਰ ਲਓ।
ਦੇਖ ਮਾਸੀ, ਊਂ ਤਾਂ ਠੀਕ ਆ ਗੱਲ ਇਹਨਾਂ ਦੀ ਵੀ ਸਿਆਣੀ ਆ, ਕਿਉਂ ਖਰਚਾ ਵਧਾਉਣਾ, ਉਹੀ ਆਪਾਂ ਆਪਣੀ ਧੀ ਨੂੰ ਦੇ ਦਾਂਗੇ।
ਹਾਂ, ਉਹ ਤਾਂ ਠੀਕ ਹੈ, ਚਲੋ ਜਿਵੇਂ ਤੁਹਾਡੀ ਰਾਏ ਬਣਦੀ ਆ।
ਹਾਂ, ਵੀ ਅੱਜ ਵਧੀਆ ਕੰਮ ਨਿਬੜਦਾ ਗਾ, ਠੀਕ ਆ ਸਮਾਂ।
ਹਾਂ, ਠੀਕ ਹੈ। ਚਲੋ ਕਰ ਲਓ ਫਿਰ ਜਿਵੇਂ ਕਹਿੰਦੇ।
ਹੋਰ ਐਂ ਹੈਗਾ, ਚਲੋ ਜਦੋਂ ਇਹ ਖੁਸ਼ ਨੇ ਆਪਾਂ ਨੂੰ ਤਾਂ ਫਿਰ ਉਸ ਗੱਲ ਤਾਂਹੀਓ ਆਪਾਂ ਰਾਏ ਕਰਦੇ ਹੈਗੇ।
ਹਾਂ, ਬਸ ਆਪਣੀ ਤਾਂ ਕੁੜੀ ਖੁਸ਼ ਹੋਣੀ ਚਾਹੀਦੀ ਹੈ, ਹੈ ਨਾ, ਸੌਖੀ ਹੋਣੀ ਚਾਹੀਦੀ ਹੈ।
ਹਾਂ ਵੀ ਬੱਚੇ ਆਪਣੇ ਖੁਸ਼ ਹੈ ਜਦੋਂ ਆਪਾਂ ਨੂੰ ਉਹ ਆਪਦੇ ਖੁਸ਼ ਹੋ ਕੇ ਲਿਜਾਂਦੇ ਨੇ, ਆਪਾਂ ਨੂੰ ਤਾਂ ਮਤਲਬ ਇਹੀ ਚੀਜ਼ ਆ।
ਹਾਂ, ਕੋਈ ਖਿਆਈ ਨਾ ਹੋਵੇ ਕਿਸੇ ਪੱਖੋਂ।
ਤਾਂਹੀਓ ਮੈਂ ਤੁਹਾਨੂੰ ਕਿਹਾ ਸੀ ਰਾਏ ਕਰਨ ਆਇਆ ਮਤਲਬ ਵੀ।
ਹਾਂ।
ਦੇਖ ਮਾਸੀ, ਅੱਜ ਵੀ ਤੋਰਨੀ, ਕੱਲ੍ਹ ਨੂੰ ਵੀ ਤੋਰਨੀ ਆਪਾਂ ਤਾਂ, ਹਨਾ, ਵੈਸੇ ਵੀ ਸਮਾਂ ਹੀ ਹੁੰਦਾ ਕੋਈ।
ਹਾਂ। ਹਾਂ ਹਾਂ।
ਫਿਰ ਠੀਕ ਹੈ ਜੀ, ਆਪਣੇ ਸਾਰੇ ਦੀ ਰਾਏ ਉਹਨਾਂ ਨੂੰ ਕਹਿ ਦਈਏ ਫਿਰ।
ਹਾਂ, ਕਹਿ ਦੋ ਕਹਿ ਦੋ, ਨਿਬੇੜੋ ਕੰਮ ਹੋਰ।
ਚੱਲ ਠੀਕ ਹੈ ਫਿਰ, ਮੈਂ ਉਹਨਾਂ ਨੂੰ ਕਹਿਣਾ ਚਰਨ ਸਿੰਘ ਉਹਨਾਂ ਨੂੰ।
ਹਾਂ।
ਆਪਾਂ ਸ਼ਗਨ ਵਿਹਾਰ ਕਰ ਹੀ ਲੈਂਦੇ ਹਾਂ।
ਹਾਂ ਜੀ, ਕਰੋ ਫਿਰ, ਸ਼ਗਨ ਵਿਹਾਰ ਤਾਂ ਕਰਨਾ ਹੀ ਆ ਫਿਰ, ਮਤਲਬ ਜਦੋਂ ਆਪਣੇ ਸਾਰਾ ਠੀਕ ਠਾਕ ਆ ਜੀ।
ਹਾਂ ਹਾਂ ਹਾਂ, ਚਲੋ ਫਿਰ।
ਨਿਬੇੜੋ ਕੰਮ ਫਿਰ ਹੁਣ ਕਿਉਂ ਟਾਈਮ ਲਾਇਆ?
ਚਲੋ ਚੱਲ ਭੋਲੇ ਬੈਠ।
ਡੱਬਾ ਚੱਕ ਲਓ ਜੀ।
ਕੋਈ ਨੀ, ਕੋਈ ਨੀ। ਲੈ ਪੁੱਤ, ਲੈ ਭੋਲੇ, ਆਪਾ ਕੁੜੀ ਨੂੰ। ਬਸ।
ਚਲੋ ਜੀ, ਵਧੀਆ ਹੋ ਗਿਆ ਵਿਹਾਰ, ਵਧੀਆ ਹੋ ਗਿਆ।
ਬਹੁਤ ਵਧੀਆ ਹੋ ਗਿਆ ਜੀ, ਤੇ ਤੁਹਾਨੂੰ ਵਧਾਈਆਂ ਜੀ,
ਹਾਂ, ਸਾਰਿਆਂ ਨੇ ਨਾਲ ਮਿਲ ਕੇ ਹੋ ਗਿਆ, ਪਰਮਾਤਮਾ
ਵਧਾਈਆਂ ਤਾਇਆ ਜੀ
ਅੱਜ ਤੋਂ
ਵੱਲੋਂ ਜੋ ਹੁਕਮ ਆ
ਤੁਹਾਨੂੰ,
ਸਾਡੀ ਕੁੜੀ ਹੋਈ ਭਾਈ ਇਹ।
ਪਰਮਾਤਮਾ ਦਾ, ਬਹੁਤ ਸੋਹਣਾ ਹੋਇਆ ਜੀ।
ਹਾਂ, ਵਧਾਈਆਂ ਭਾਈ ਸਭ ਨੂੰ, ਵਧਾਈ ਪਰਮਾਤਮਾ।
ਵਧਾਈਆਂ ਤਾਇਆ ਜੀ ਤੁਹਾਨੂੰ।
ਗੱਗੂ, ਚਲੋ ਫਿਰ ਚਾਹ ਪਾਣੀ ਨੂੰ ਕਹੋ ਫਿਰ, ਮਤਲਬ ਚਾਹ ਪਾਣੀ ਮੰਗਾਓ ਹੁਣ ਆਪਣੇ ਰਿਸ਼ਤੇਦਾਰਾਂ ਵਾਸਤੇ, ਚਾਹ ਪਾਣੀ ਮੰਗਾਓ। ਆਪਣਾ ਪ੍ਰੋਗਰਾਮ ਵਧੀਆ ਹੋ ਗਿਆ, ਚਲੋ ਸਾਰਾ ਕੁਛ ਵਿਹਾਰ ਹੋ ਗਏ, ਚਾਹ ਪਾਣੀ ਮੰਗਾਓ।